Hey guys, welcome back to the new video. ਅੱਜ ਦੀ ਵੀਡੀਓ 'ਚ ਅਸੀਂ ਕਿਤੇ ਜਾਣਾ ਨਹੀਂ ਹੈ, ਅਸੀਂ ਘਰ ਦੇ ਵਿੱਚ ਹੀ ਹਾਂ ਤੇ ਇੱਕ ਰੈਸਪੀ ਬਣਾਉਣ ਲੱਗੇ ਹਾਂ, ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ। ਚਲੋ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕਟਹਲ ਦੀ ਸਬਜ਼ੀ। ਕਟਹਲ ਮੈਂ ਪਹਿਲਾਂ ਉਬਾਲ ਲਿਆ ਇਹਨੂੰ ਪਾਣੀ ਦੇ ਵਿੱਚ, ਤੇ ਹੁਣ ਸਾਨੂੰ ਚਾਹੀਦਾ ਨਾਲ ਟਮਾਟਰ, ਮਿਰਚਾਂ, ਪਿਆਜ਼ ਤੇ ਥੋੜ੍ਹਾ ਜਿਹਾ ਲਸਣ। ਗੈਸ ਬਾਲ ਲਿਆ ਤੇ ਹੁਣ ਧਰਦੇ ਹਾਂ ਇਹਦੇ 'ਤੇ ਕੜਾਹੀ। ਹੁਣ ਜਿਹੜਾ ਇਹ ਆਪਣਾ ਕਟਹਲ ਹੈ, ਇਹਨੂੰ ਆਪਾਂ ਨੇ ਫਰਾਈ ਕਰਨਾ ਸਰ੍ਹੋਂ ਦੇ ਤੇਲ ਦੇ ਵਿੱਚ। ਸਰ੍ਹੋਂ ਦਾ ਤੇਲ ਪਾ ਲਿਆ ਤੇ ਹੁਣ ਇਹਨੂੰ ਦੇਖਦੇ ਹਾਂ ਗਰਮ ਹੁੰਦਾ ਹੈ, ਫਿਰ ਇਹਦੇ ਵਿੱਚ ਕਟਹਲ ਪਾਉਂਦੇ ਹਾਂ। ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਵਿੱਚ ਪਾਉਂਦੇ ਹਾਂ ਕਟਹਲ ਦੇ ਪੀਸ ਇੱਕ ਇੱਕ ਕਰਕੇ, ਤੇ ਇਹਨਾਂ ਨੂੰ ਕਰਨਾ ਹੈ ਚੰਗੀ ਤਰ੍ਹਾਂ ਥੋੜ੍ਹੀ ਦੇਰ ਤੱਕ ਫਰਾਈ। ਹਲਕੇ ਹਲਕੇ ਬਰਾਊਨ ਹੋਣ ਲੱਗ ਗਏ ਆ ਇਹ, ਥੋੜ੍ਹਾ ਜਿਹਾ ਹੋਰ ਬਰਾਊਨ ਕਰਨਾ ਇਹਨਾਂ। ਪੂਰਾ ਬਰਾਊਨ ਹੋ ਗਿਆ ਤੇ ਹੁਣ ਇਹਨੂੰ ਅਲੱਗ ਕੱਢ ਕੇ ਰੱਖੀਏ। ਇਹਨੂੰ ਪਲੇਟ ਦੇ ਵਿੱਚ ਅਲੱਗ ਕੱਢ ਕੇ ਰੱਖ ਲੈਣਾ। ਤੇ ਹੁਣ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਉਂਦੇ ਹਾਂ। ਜਿਹੜਾ ਤੇਲ ਹੈ, ਉਹਦੇ ਵਿੱਚ ਹੀ ਪਾ ਲੈਣਾ ਆਪਾਂ ਨੇ ਜੀਰਾ। ਜੀਰੇ ਨੂੰ ਹੁਣ ਹੋਣ ਦਿੰਦੇ ਥੋੜ੍ਹਾ ਜਿਹਾ ਬਰਾਊਨ। ਫੇਰ ਹੁਣ ਲਸਣ ਪਾ ਦਾਂਗੇ ਇਹਦੇ ਵਿੱਚ ਤੇ ਉਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਥੋੜ੍ਹਾ ਜਿਹਾ ਲਾਲ ਹੋ ਜਾਵੇ ਇਹ, ਫਿਰ ਇਹਦੇ ਵਿੱਚ ਪਿਆਜ਼ ਪਾਵਾਂਗੇ ਆਪਾਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਭੁੰਨੀ ਜਾਣਾ ਜਦੋਂ ਤੱਕ ਇਹ ਥੋੜ੍ਹੇ ਜਿਹੇ ਬਰਾਊਨ ਹੋਣਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ। ਟਮਾਟਰ ਨੂੰ ਥੋੜ੍ਹੀ ਦੇਰ ਭੁੰਨਣ ਦੇਵਾਂਗੇ ਤੇ ਨਾਲ ਆਪਾਂ ਨੇ ਪਾਉਣਾ ਹੈ ਸਵਾਦ ਅਨੁਸਾਰ ਨਮਕ, ਤੇ ਨਾਲ ਹੀ ਲੋੜ ਅਨੁਸਾਰ ਆਪਾਂ ਨੇ ਪਾਉਣੀ ਹੈ ਹਲਦੀ, ਤੇ ਨਾਲ ਹੀ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਇਹਦੇ ਵਿੱਚ ਪਾਵਾਂਗੇ ਬਰੀਕ ਕੱਟੀ ਹੋਈ ਹਰੀ ਮਿਰਚ, ਤੇ ਲੱਗਦੇ ਹੱਥ ਹੀ ਪਾਵਾਂਗੇ ਇਹਦੇ ਵਿੱਚ ਅਦਰਕ ਦਾ ਪੇਸਟ, ਬਿਲਕੁਲ ਮਾਈਨਰ ਜਿਹਾ। ਆਪਣਾ ਮਸਾਲਾ ਭੁੰਨ ਕੇ ਰੈਡੀ ਹੋ ਗਿਆ ਏ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਫਰਾਈ ਕੀਤਾ ਹੋਇਆ ਕਟਹਲ। ਹੁਣ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਗੈਸ ਹੁਣ ਕਰਾਂਗੇ ਥੋੜ੍ਹਾ ਜਿਹਾ ਆਪਾਂ ਘੱਟ ਤੇ ਮੱਠੀ ਮੱਠੀ ਆਂਚ 'ਤੇ ਹੁਣ ਇਹਨੂੰ ਫਰਾਈ ਹੋਣ ਦੇਵਾਂਗੇ। ਹੁਣ ਆਪਣਾ ਕਟਹਲ ਬਣ ਕੇ ਤਿਆਰ ਹੋ ਗਿਆ ਏ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ। ਧਨੀਏ ਦਾ ਛਿੜਕਾਓ ਕਰਾਂਗੇ ਤੇ ਚੰਗੀ ਤਰੀਕੇ ਨਾਲ ਬਾਰਿਸ਼ ਕੀਤੀ ਜਾਵੇਗੀ ਧਨੀਏ ਦੀ। ਧਨੀਏ ਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ।
ਕਟਹਲ ਆਪਣਾ ਬਣ ਕੇ ਤਿਆਰ ਹੋ ਗਿਆ ਏ ਤੇ ਹੁਣ ਇਹਨੂੰ ਕਰਦੇ ਹਾਂ ਸਰਵ। ਲੋ ਜੀ, ਗਰਮਾ ਗਰਮ ਕਟਹਲ ਬਣ ਕੇ ਤਿਆਰ ਹੋ ਗਿਆ, ਭਾਫਾਂ ਛੱਡਦਾ ਹੋਇਆ। ਆਓ ਜੇ ਖਾਣਾ ਏ, ਮੈਂ ਤਾਂ ਲੱਗਿਆ ਖਾਣ ਬਾਈ। ਹਾਂਜੀ, ਕਿੱਦਾਂ ਲੱਗੀ ਫਿਰ ਤੁਹਾਨੂੰ ਰੈਸਪੀ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਬਾਏ।